Sahaj, happy
holi.
Happy holi. ਉਹਦੀ ਮੰਮਾ ਨੂੰ ਬਾਹਰ ਬੁਲਾਇਆ, ਉਹਨੂੰ ਸਾਰਾ ਕਲਰ ਹੀ ਕਲਰ ਕਰਤਾ ਉਹਦੇ ਫੇਸ ਤੇ। ਤੁਹਾਨੂੰ ਦਿਖਾਉਣਾ। ਸਹਿਜ, ਦਿਖਾ ਕੇ ਕੀ ਕਰਤਾ ਸਹਿਜ ਨੇ?
ਸਰ ਨੇ ਪੂਰਾ ਕਲਰ ਹੀ ਲਗਾਤਾ।
ਸਹਿਜ ਨੇ ਪੂਰਾ ਦੇਖੋ।
ਬੜੇ ਹੋਏ ਅੰਦਰ ਆਜਾ।
ਸਹਿਜ ਤਾਂ ਮੇਮ ਬਣੀ ਹੋਈ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਸੀਂ ਮੇਮ ਨੂੰ ਵੀ ਰੰਗ ਦਈਏ ਥੋੜਾ ਜਿਹਾ, ਹੈਨਾ?
Welcome back to my channel friends. ਨਾ ਅੱਜ ਹੈਗੀ ਆ ਹੋਲੀ ਤੇ ਹੋਲੀ ਵਾਲੇ ਦਿਨ ਸਾਰੇ ਆਨੇ ਲੱਗੇ ਹੋਏ ਸੀਗੇ। ਸਹਿਜ ਨਾ ਪੂਰੀ ਤਿਆਰ ਆ ਹੋਲੀ ਵਾਸਤੇ। ਤੇ ਇੱਧਰ ਆ ਦੇਖੋ, ਦਿਵਿਆ, ਸਹਿਜ, ਸਹਿਜ ਕੀ ਮੰਮਾ, ਸਾਰੇ ਆਨੇ ਹਨਾ ਲੱਗੇ ਹੋਏ ਨੇ ਹੋਲੀ ਖੇਡਣ। ਤੇ ਸਹਿਜ ਦੇ ਵੀ ਮੈਂ ਤੁਹਾਨੂੰ ਵਿਊ ਦਿਖਾਊਂਗਾ। ਸਹਿਜ ਨੇ ਕੀ ਕੀਤਾ ਨਾ, ਉਹਦੀ ਮੰਮਾ ਨੂੰ ਪਤਾ ਹੀ ਨਹੀਂ ਲੱਗਿਆ। ਉਹਦੀ ਮੰਮਾ ਨੂੰ ਬਾਹਰ ਬੁਲਾਇਆ, ਉਹਨੂੰ ਸਾਰਾ ਕਲਰ ਹੀ ਕਲਰ ਕਰਤਾ ਉਹਦੇ ਫੇਸ ਤੇ। ਤੁਹਾਨੂੰ ਦਿਖਾਉਣਾ। ਸਹਿਜ, ਦਿਖਾ ਕੇ ਕੀ ਕਰਤਾ ਸਹਿਜ ਨੇ?
ਸਰ ਨੇ ਪੂਰਾ ਕਲਰ ਹੀ ਲਗਾਤਾ।
ਸਹਿਜ ਨੇ ਪੂਰਾ ਦੇਖੋ, ਇਹਦੇ ਕੰਨ ਵਿੱਚ ਵੀ ਚਲੇ ਗਿਆ। ਦਿਵਿਆ, ਤੇਰਾ ਵੀ ਇਹੀ ਕੰਮ ਹੋਇਆ। ਆਹ ਦੇਖੋ ਦਿਵਿਆ, ਸਹਿਜ ਨੇ ਸਾਰਿਆਂ ਤੇ ਹੀ ਲਗਾਤਾ। ਸਹਿਜ ਨੇ ਨਾ ਸਾਰਿਆਂ ਨੂੰ ਕਲਰ ਕਲਰ ਹੀ ਕਰਤਾ। ਸਹਿਜ, ਦਿਖਾਈ ਆਪਣਾ ਫੇਸ, ਆ ਜਾ। ਸਹਿਜ, happy
holi.
Happy holi. ਆ ਦੇਖੋ,
ਹੋਲੀ।
ਅਸੀਂ ਹੋਲੀ ਖੇਡਣੀ ਨਹੀਂ ਸੀਗੀ, ਕਿਹਦੇ ਕਰਕੇ ਖੇਡ ਪਾਏ?
ਸਹਿਜ ਕਰਕੇ।
ਸਹਿਜ ਕਰਕੇ। ਅਸੀਂ ਕਿਹਾ ਸੀਗਾ ਨਹੀਂ ਖੇਡਣੀ, ਨਹੀਂ ਖੇਡਣੀ, ਨਹੀਂ ਖੇਡਣੀ, ਪਰ ਸਹਿਜ ਨੇ ਕੀ ਕੀਤਾ, ਸਾਰਿਆਂ ਨੂੰ ਹੀ ਕਲਰ ਹੀ ਕਲਰ ਲਗਾਤਾ। ਆ ਸਹਿਜ ਦੇ ਮਾਮਾ, ਮੇਰੀ ਸਕਿਨ ਨਾ ਖਰਾਬ ਹੋ ਜਾਏ, ਮੇਰੀ ਸਕਿਨ ਨਾ ਖਰਾਬ ਹੋ ਜਾਏ। ਇੰਨੀ ਸਕਿਨ, ਇੰਨੀ ਸਕਿਨ, ਇੰਨੀ ਸਕਿਨ ਦੀ ਨਾ ਆਹ ਕਰਦੀ ਆ। ਸਹਿਜ, ਤੈਨੂੰ ਨਹੀਂ ਡਰ ਲੱਗਦਾ ਸਕਿਨ ਤੋਂ?
ਮੈਂ ਲਗਾਉਂਦੀ।
ਲਗਾਉਂਦੀ ਨਹੀਂ, ਜਦੀ ਮੂੰਹ ਧੋ ਲੈਣਾ। ਚੱਲ ਠੀਕ ਆ, ਚਲੋ ਆਓ ਫਰੈਂਡਸ, ਤੁਹਾਨੂੰ ਦਿਖਾਉਂਦੇ ਆ ਹੋਲੀ ਖੇਡਦੇ। ਲੈ ਲੈਟ ਨਹੀਂ, ਲੈਸ ਲੈਸ ਗਈ, let's go. ਖੇਡਦੇ ਆ ਹੋਲੀ ਏਦਾਂ। ਆਈਜ਼ ਬੰਦ ਕਰ, ਅੱਖਾਂ ਬੰਦ ਕਰ।
ਬਸ ਕੱਪੜਿਆਂ ਤੇ ਪਾਇਆ ਕਰੋ, ਕੱਪੜਿਆਂ ਤੇ ਬਸ।
ਆ ਦੇਖੋ ਸਹਿਜ ਦੀ ਮੰਮਾ, ਨੇੜੇ ਆਇਓ। ਰੁਕ ਜਾ, ਮੈਨੂੰ ਕਰ ਤੂੰ ਹੱਥ ਹੋਈ ਹੈ।
ਚਾਚੀ ਦੇ।
ਸਹਿਜ, ਤੂੰ ਉਤਾਰੀ ਕਰ ਸਿੱਧਾ ਲੈ, ਫੜਾ ਫੋਨ ਮੈਨੂੰ।
ਕੀ ਕੀ ਹੈ ਇਹ?
ਆ ਕਲਰ ਵਾਲੇ ਆ।
ਹਾਂ।
ਆ ਬੋਤਲ ਬੈਲੂਨ ਤਾਂ। ਆ ਪਿਚਕਾਰੀ ਆ।
ਜਲਦੀ ਜਲਦੀ।
ਆ ਆ ਵਾਟਰ ਕਲਰ ਆ, ਆ ਸਪਰੇ ਵਾਲੀ ਆ, ਆ ਮੇਰੇ ਹੈ ਨਾ ਬੈਗ ਵਾਲੀ ਪਿਚਕਾਰੀ।
ਵਾਟਰ।
ਫਰੈਂਡਸ, ਹੁਣ ਨਾ ਮੰਮਾ ਦੇ ਫਰੈਂਡ ਆਏ ਹੋਏ ਆ।
ਖੁੱਲਾ ਹੀ ਹੈ ਦੇਖਾ, ਖੁੱਲਾ ਹੀ ਹੈ।
ਹੁਣ ਫਰੈਂਡਸ, ਮੰਮਾ ਦੇ ਫਰੈਂਡ ਆਏ ਹੋਏ ਆ। ਆ ਜਾਓ, ਤੁਹਾਨੂੰ ਉਹ ਦਿਖਾਉਂਦੇ ਆ। Let's go.
Let's go.
ਉਹ ਦੇਖੋ ਵਾਈਟ ਬਾਲ ਲਗਾ ਕੇ। ਆਜੋ, ਤੇਰੇ ਵੀ ਲਗਾਈਏ।
ਇੱਧਰ ਨੂੰ ਕਰ ਲਾ।
Happy holi.
happy ਹੋਲੀ। ਆ ਜਾ, ਆ ਜਾ, ਤੁਸੀਂ ਵੀ ਲਗਵਾਓ, ਆਓ।
ਜਿਹੜੇ ਜਿਹੜੇ ਬੜੇ ਹੋਏ ਆ ਅੰਦਰ, ਆਜਾ।
ਸਹਿਜ ਤਾਂ ਮੇਮ ਬਣੀ ਹੋਈ ਹੈ।
Happy Holi.
Happy ਹੋਲੀ।
ਸਤਿ ਸ਼੍ਰੀ ਅਕਾਲ।
ਹੋਲੀ ਬੇਟਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। Happy ਹੋਲੀ, ਸਤਿ ਸ਼੍ਰੀ ਅਕਾਲ।
ਸਹਿਜ, ਆ ਜਾਓ।
Happy Holi.
Same to you. ਆਓ ਉਰੇ ਨੂੰ।
Happy ਹੋਲੀ।
ਅਸੀਂ ਮੇਮ ਨੂੰ ਵੀ ਰੰਗ ਦਈਏ ਥੋੜਾ ਜਿਹਾ, ਹੈਨਾ?
ਇਹ ਵਾਹਿਗੁਰੂ, ਬਈ ਇਹਦੇ ਨਾਲ ਇੱਕ ਇੱਕ ਫੋਟੋ ਤਾਂ ਖਿਚਾ ਲਓ। ਲੈ ਮੈਨੂੰ ਸੈਂਡ ਕਰ ਦਿਓ ਮਹੱਲੇ 'ਚ।
ਲਓ ਲਓ ਲਓ।
ਉਹਦੇ ਬਾਪ ਪਿੰਕੀ ਦੇ ਬਾਪ।
ਨਾ ਨਾ, ਆ ਪਾਉਗੀ ਨਾ, ਰੁਮਾਲ ਬੰਨਿਆ ਹੋਇਆ ਨਾ ਸਿਰ ਤੋਂ। ਆਹੋ, ਕਰ ਦੇਵੇ। ਫੋਟੋ ਖਿੱਚ ਲਈ।
Thank you.
ਆ ਗਈ ਸਾਡੀ ਹੋਲੀ ਵਾਲੀ।
ਨਾਨੀ ਨੂੰ ਦਿਖਾਈ ਫਿਰ, ਹੈ ਨਾ?
ਸੈਂਡ ਕਰ ਦਿਓ ਮੈਨੂੰ, ਮੈਨੂੰ ਵੀ ਪਤਾ ਲੱਗੇ ਮੈਂ ਕਿੱਦਾਂ ਹੀ ਲੱਗਦੀ ਆ।
ਸਹਿਜ, ਆ ਜਾ, ਉਹਨਾਂ ਨਾਲ ਖੇਡ ਲਾ ਲੈ, ਕਿੰਨੀਆਂ ਇਕੱਠੀਆਂ ਹੋ ਗਈਆਂ।
ਹਾਂ, ਹੋ ਗਈ ਫੋਟੋ ਖਿੱਚ ਲਈ, ਖਿੱਚ ਲਈ ਫੋਟੋ ਖਿੱਚੀ ਬੇਟਾ।
ਤੱਕ ਲਗਾਇਆ।
ਆ ਲਓ ਤੁਸੀਂ ਵੀ।
ਯਾਰ, ਕੀ ਹੋ ਗਿਆ? ਕਲਰ ਕਿੰਨੇ ਲਾਤਾ ਤੇਰੇ?
ਆਏ ਨਾ, ਮੇਰੇ ਫਰੈਂਡ ਨੇ।
ਮੰਮਾ ਨੇ।
ਨਹੀਂ, ਮੰਮਾ ਨੇ।
ਆ ਤੇਰੇ ਫਰੈਂਡਸ ਕਿੱਥੇ ਆ?
ਆ ਰੇ।
ਕਿੱਥੇ? ਓਏ, ਤੇਰੀ ਚੱਲਦੀ ਨਹੀਂ? ਉੱਥੇ ਉੱਥੇ ਬਾਹਰੇ ਖੇਲ ਲੋ।
ਆ ਦੇਖੋ, ਆ ਰੇ ਮੇਰੇ ਫਰੈਂਡ।
ਬਾਹਰੇ ਬਾਹਰੇ ਬਾਹਰੇ, ਬਾਹਰ ਬਾਹਰ ਖੇਲ ਲੋ, ਬਾਹਰ ਬਾਹਰ ਬਾਹਰ। ਬਸ ਬਹੁਤ ਆ।
ਪੱਕਾ ਤਾਂ ਨਹੀਂ ਹੈ।
ਸਹਿਜ ਭਰ ਲਿਆ। ਇਹ ਸਾਰੇ ਕੌਣ ਨੇ ਤੇਰੇ?
ਮੇਰੇ ਫਰੈਂਡ।
ਤੇਰੇ ਸਾਰੇ ਫਰੈਂਡ ਨੇ?
बस कैमरा देखिए, कैमरे में नहीं डालना, ठीक है?
ਵਾਓ।
फोन पे नहीं डालना। पहले सबको ही ना ग्रुप फोटो खिंचाओ।
ਫੋਨ ਪਰ ਮਤ ਡਾਲਣਾ।
आ जाओ बच्चे, आ जाओ, आ जाओ, आ जाओ छोटे, आ जा, आगे आ जा।
ਗਰੁੱਪ ਫੋਟੋ ਖਿਚਾ ਲਓ। ਉਹਨੂੰ ਛੋਟੇ ਨੂੰ ਅੱਗੇ ਕਰ ਦੇਣਾ। ਉਹ ਆ ਦੇਖੋ ਫਰੈਂਡਸ, ਸਾਰੇ ਜਾਣੇ ਕੀ ਕਰਦੇ ਨੇ ਹੋਲੀ। ਆ ਇਹਦੇ ਸਹਿਜ ਦੇ ਸਾਰੇ ਫਰੈਂਡ ਆਏ ਹੋਏ ਆ। ਕੌਣ ਨੇ ਸਾਰੇ ਸਹਿਜ ਦੇ?
ਸਾਰੇ ਸਹਿਜ ਦੇ ਫਰੈਂਡਸ ਹੈ।
ਕਿੰਨੇ ਜਾਣੇ ਨੇ? ਸਾਰੇ ਜਾਣੇ ਆਪਣਾ ਨਾਮ ਦੱਸੋ, ਕੀ ਕੀ ਨਾਮ ਹੈ?
ਸਾਨਵੀ, ਮੋਨਿਕਾ, ਦਿਵਿਆ,
हाँ, तुम्हारा इसका नाम क्या है?
ਸੁਨੈਂਸੀ।
ਦਿਵਿਆ।
ਦਿਵਿਆ। ਆ ਦੇਖ ਲਓ ਤੁਹਾਡੀ ਗਰੁੱਪ ਫੋਟੋ।
Happy ਹੋਲੀ ਸਾਰੇ ਕੋਈ ਇਕੱਠੇ ਬੋਲੋ, ਹੈਪੀ ਬੋਲੋ।
ਸਾਰਿਆਂ ਨੂੰ ਬੋਲਿਓ ਇਕੱਠੇ, happy ਹੋਲੀ।
Happy Holi. Happy Holi.
ਉਹ ਚਲੋ ਖੇਲ ਲਓ ਹੁਣ ਸਾਰਿਆਂ ਨੇ।
ਚਲੋ ਬਾਹਰ
ਆ ਬਾਲਟੀ ਬਾਹਰ ਦੇ ਦੇ। ਇੱਥੇ ਨਾ ਸਹਿਜ ਖੇਡੀ, ਇੱਥੇ ਤਿਲਕ ਜਾਓਗੇ।
ਇੱਥੇ ਇੱਥੇ ਤਿਲਕੋਗੇ, ਠੀਕ ਹੈ?
ਦਿਵਿਆ, ਦੇ ਦੇ ਇਹਨਾਂ ਨੂੰ।
ਮੰਮਾ, ਲੈ ਲਓ। ਹੁਣ ਇਹ ਭਗਾਈ ਜਾਂਦੇ ਆ।
ਵਿਚਾਰੀ ਸ਼ਾਇਦ ਕੱਲੀ ਆ।
ਕੋਈ ਨਾ, ਵਧੀਆ ਵਧੀਆ।
ਮੁਝੇ ਅੰਦਰ ਦੂੰਗਾ ਮੈਂ।
ਸਹਿ, ਮਜ਼ਾ ਆਇਆ?
ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। Thank you.
Thank you.